ਤੇ ਹੁਣ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ ਕਿ ਸਾਡੇ ਪੁਰਖਿਆਂ ਨੇ ਇਹ ਸੇਵਾ ਜਿਹੜੀ ਹੈ ਕੀਤੀ, ਗੁਰੂ ਸਾਹਿਬ ਨੂੰ ਗੜ੍ਹੀ ਦਿੱਤੀ, ਤਾਂ ਉਦੋਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ?
ਉਹ ਔਖੀ ਘੜੀ ਦੇ ਵਿੱਚ ਬਹੁਤ ਸੀਗੇ ਜਿਹੜੇ ਬੇਮੁਖ ਹੋ ਗਏ ਸੀ।
ਇੰਨਾ ਸਾਨੂੰ ਇੰਨਾ ਮਾਣ ਆਉਂਦਾ ਕਿ ਅਸੀਂ ਸ਼ਬਦਾਂ 'ਚ ਦੱਸ ਵੀ ਨਹੀਂ ਸਕਦੇ। ਗੁਰੂ ਸਾਹਿਬ ਦੇ ਨਾਲ ਤੁਹਾਡੇ ਇੱਕ ਬਜ਼ੁਰਗ ਦਾ ਨਾਮ ਆਵੇ, ਇਹ ਬਹੁਤ ਬੜੀ ਗੱਲ ਹੈ। ਬਹੁਤ ਘੱਟ ਲੋਕਾਂ ਨੂੰ ਇਹ ਸੇਵਾ ਦਾ ਮੌਕਾ ਮਿਲਦਾ ਤੇ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ।
ਤੇ ਹੁਣ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ ਕਿ ਸਾਡੇ ਪੁਰਖਿਆਂ ਨੇ ਇਹ ਸੇਵਾ ਜਿਹੜੀ ਹੈ ਕੀਤੀ, ਗੁਰੂ ਸਾਹਿਬ ਨੂੰ ਗੜ੍ਹੀ ਦਿੱਤੀ, ਤਾਂ ਉਦੋਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ?
ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਜੀ, ਅਸੀਂ ਦੱਸ ਨਹੀਂ ਸਕਦੇ ਸ਼ਬਦਾਂ ਦੇ ਵਿੱਚ, ਕਿਉਂਕਿ ਉਹ ਔਖੀ ਘੜੀ ਦੇ ਵਿੱਚ ਬਹੁਤ ਸੀਗੇ ਜਿਹੜੇ ਬੇਮੁਖ ਹੋ ਗਏ ਸੀਗੇ, ਪਰ ਸਾਡੇ ਪੁਰਖਿਆਂ ਨੇ ਨਾਲ ਖੜ੍ਹੇ ਅਤੇ ਮਹਾਰਾਜ ਦੇ ਨਾਲ ਮਤਲਬ ਜੋ ਕਰ ਸਕਦੇ ਸੀਗੇ, ਜਿੰਨੇ ਜੋਗੇ ਸੀਗੇ, ਉਨੇ ਹਾਜ਼ਰ ਸੀਗੇ ਜੀ।
ਹੂੰ। ਹੂੰ।
ਸਾਡੇ ਦਾ ਜੀ ਇੰਨਾ ਸਾਨੂੰ ਇੰਨਾ ਮਾਣ ਆਉਂਦਾ ਕਿ ਅਸੀਂ ਸ਼ਬਦਾਂ 'ਚ ਦੱਸ ਵੀ ਨਹੀਂ ਸਕਦੇ, ਅਸਲ ਜਿਹੜੀ ਗੱਲ ਹੈ, ਕਿਉਂਕਿ ਇਹ ਬਹੁਤ ਬੜੀ ਗੱਲ ਹੈ ਜੀ। ਗੁਰੂ ਸਾਹਿਬ ਦੇ ਨਾਲ ਤੁਹਾਡੇ ਇੱਕ ਬਜ਼ੁਰਗ ਦਾ ਨਾਮ ਆਵੇ, ਇਹ ਬਹੁਤ ਬੜੀ ਗੱਲ ਹੈ।
ਹੂੰ।
ਪਰਮਾਤਮਾ ਦੇ ਨਾਲ ਤੁਹਾਡਾ ਨਾਮ ਜੁੜਨਾ ਸਾਡੇ ਇੱਕ, ਇੱਕ ਬਜ਼ੁਰਗ ਦਾ, ਇਹ ਬਹੁਤ ਬੜੀ ਗੱਲ ਹੈ। ਇਹ, ਇਹ ਭਗਤਾਂ ਦੇ ਨਾਮ, ਇਹ ਤੁਹਾਨੂੰ ਪਤਾ ਇਹ ਪੂਜਨੀय ਹੁੰਦੇ। ਜਿਨ੍ਹਾਂ ਨੂੰ ਇੱਦਾਂ ਦਾ ਮੌਕਾ ਮਿਲਦਾ ਜੀ, ਇਹ ਬਹੁਤ ਬਹੁਤ ਘੱਟ ਲੋਕਾਂ ਨੂੰ ਇਹ ਸੇਵਾ ਦਾ ਮੌਕਾ ਮਿਲਦਾ ਤੇ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ।
ਹੂੰ।
ਇਹ ਤੁਹਾਡੇ ਬਜ਼ੁਰਗਾਂ ਦੀ ਜਿਹੜੀ ਤਪੱਸਿਆ ਦਾ ਨਤੀਜਾ ਹੈ ਨਾ, ਇਹ ਹੈ ਕਿ ਤੁਹਾਡੇ ਘਰ ਇੱਦਾਂ ਦਾ ਇੱਕ ਯੋਗ ਪੁੱਤ ਜਾਂ ਧੀ ਜੰਮੇ,
ਹੂੰ।
ਜਿਨ੍ਹਾਂ ਨੂੰ ਪਰਮਾਤਮਾ ਇੰਨਾ ਯੋਗ ਸਮਝੇ ਕਿ ਭਾਈ ਮੈਂ ਇਹਨਾਂ ਦੀ ਸੇਵਾ ਲੈਣੀ ਜਾਂ ਮੈਂ ਇਹਨਾਂ ਨੂੰ ਪਰਖਣਾ, ਤੇ ਫਿਰ ਪਰਖ ਦੇ ਜਦ ਤੁਹਾਨੂੰ ਤੇ ਤੁਸੀਂ ਫਿਰ ਨਿੱਤਰੋ ਵਧੀਆ ਹੋ ਗਏ, ਉਹ ਬਹੁਤ ਬੜੀ ਗੱਲ ਹੈ। ਤੇ ਖਾਸ ਕਰਕੇ ਤੁਸੀਂ, ਤੁਸੀਂ ਸੋਚੋ, ਅਨੰਦਪੁਰ ਸਾਹਿਬ ਤੋਂ ਆ ਰਹੇ ਹੈ, ਪਰਿਵਾਰ ਵਿਛੋੜਾ ਹੋ ਰਿਹਾ ਵਾ, ਮਤਲਬ ਇੰਨੀ ਭੈੜੀ ਸਥਿਤੀ ਹੈ, ਹੈਂ ਜੀ, ਪੂਰਾ ਦੇਸ਼ ਤਹਿਸ ਨਹਿਸ ਹੋਇਆ ਵਾ, ਹੈਂ ਜੀ, ਅੱਤਿਆਚਾਰ ਦੀ ਬੇਤਹਾ ਮਤਲਬ ਕੋਈ ਹੱਦ ਹੀ ਨਹੀਂ ਬਚੀ ਵੀ। ਤੇ ਜਿੱਦਾਂ ਭਾਈ ਸਾਹਿਬ ਕਹਿ ਰਹੇ ਆ, ਲੋਕ ਬੇਮੁਖ ਹੋ ਜਾਂਦੇ ਜੀ। ਇਹ ਦੇਖੋ, ਅਸੀਂ ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਅਸੀਂ ਕੌਣ ਹੁੰਦੇ ਹਾਂ? ਗੁਰੂ ਸਾਹਿਬ ਨੇ ਜਿਨ੍ਹਾਂ ਤੋਂ ਸੇਵਾ ਲੈਣੀ ਸੀ ਨਾ, ਉਹਨਾਂ ਨੇ ਲੈਣੀ ਉਹਨਾਂ ਤੋਂ। ਅਸੀਂ ਕੌਣ ਹੁੰਦੇ ਕਹਿਣ ਨੂੰ ਕਿ ਤੁਸੀਂ ਕਮਜ਼ੋਰ? ਹਰੇਕ ਬੰਦਾ ਹਜ਼ਾਰ ਰੁਪਏ ਡੋਲਦਾ, ਅਸੀਂ ਤਾਂ ਉਹਨਾਂ ਦੇ ਕੁਛ ਨਹੀਂ ਹੈਗੇ, ਰਾਏ ਬੁੱਧੀ ਚੰਦ ਵਰਗੇ, ਉਹਨਾਂ ਦੇ ਸਾਹਮਣੇ ਸੇਵਾ ਸਾਡੇ ਬਾਰੇ ਕੀ ਹੈ? ਅਸੀਂ ਕੋਈ ਜੌਬ ਦਾ ਇੰਟਰਵਿਊ ਦੇਣਾ ਹੋਵੇ ਜੀ, ਹਜ਼ਾਰ ਵਾਰ ਬੰਦਾ ਡਰਦਾ ਹੈ ਨਾ ਜੀ। ਇਹ ਤਾਂ ਦੇਖੋ ਜੰਗ ਦੇ ਮੈਦਾਨ 'ਚ ਹਜ਼ਾਰਾਂ ਫੌਜਾਂ ਪਿੱਛੇ ਲੱਗੀਆਂ ਵਾ, ਹਾਂਜੀ, ਇੰਨਾ ਬੁਰਾ ਹਾਲ ਹੈ, ਮੌਸਮ ਖਰਾਬ ਹੈ, ਤੇ ਉੱਥੇ ਸਾਹਿਬਜ਼ਾਦੇ ਵੀ ਹੈ। ਤੇ ਸਾਨੂੰ ਇਹ ਬਹੁਤ ਮਾਣ ਹੈ ਜੀ, ਦੇਖੋ ਕਿ ਸਾਡੇ ਬਜ਼ੁਰਗਾਂ ਨੇ ਇੱਕ ਤਾਂ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਨੂੰ ਪਰਮਾਤਮਾ ਨੇ ਇੰਨਾ ਯੋਗ ਸਮਝਿਆ, ਉਹਨਾਂ ਤੋਂ ਸੇਵਾ ਲੈਣ ਦਾ।
ਹੂੰ।
ਫਿਰ ਦੂਜੀ ਗੱਲ, ਦੇਖੋ, ਉੱਥੇ ਪੰਜ ਪਿਆਰੇ ਵੀ ਆਏ ਆ, ਉੱਥੇ ਇੰਨੇ ਸਿੰਘ ਸ਼ਹੀਦ ਹੋਏ ਆ, ਉੱਥੇ ਫਿਰ ਫੂਲਕੀਆਂ ਵਾਲੇ ਵੀ ਆਏ ਆ, ਪਰ ਸਾਰੇ ਪਿੰਡਾਂ ਵਾਲੇ, ਬੀਬੀ ਸ਼ਰਨ ਕੌਰ, ਸਾਰੇ ਇਕੱਠੇ ਹੋਏ ਆ ਉੱਥੇ। ਮਤਲਬ ਐਡਾ ਬੜਾ ਇੱਕ ਇੱਕ ਕਹਿ ਲਓ ਜਿਹਾ ਸਾਕਾ ਹੋਇਆ ਅਤੇ ਉੱਥੇ ਇੱਦਾਂ ਦੇ ਮੌਕੇ ਸ਼ਿਰਕਤ ਕਰਨ ਦਾ ਇੱਕ ਮੌਕਾ ਮਿਲਿਆ, ਬਹੁਤ ਬੜੀ ਗੱਲ ਹੈ ਸਾਡੇ ਸਾਡੇ ਲਈ। ਬਹੁਤ ਮਾਣ ਦੀ ਗੱਲ ਤਾਂ ਹੈ, ਪਰ ਸਾਡੇ ਲਈ ਬਹੁਤ ਇਮੋਸ਼ਨਲ ਗੱਲ ਵੀ ਹੈ ਇਹ।
ਹੂੰ
ਅਸੀਂ ਆਪਣੇ ਜਦੋਂ ਬੱਚਿਆਂ ਨੂੰ ਦੱਸਾਂਗੇ, ਅਸੀਂ ਅਸੀਂ ਜਦੋਂ ਜਦੋਂ ਅਸੀਂ ਸੁਣਦੇ ਹਾਂ ਗੱਲਾਂ, ਇਹ ਮਾਣ ਤਾਂ ਚਲੋ ਹੁੰਦਾ ਹੀ ਹੈ, ਪਰ ਇਹ ਬੜੀ ਇਮੋਸ਼ਨਲ ਗੱਲ ਹੈ ਸਾਡੇ ਲਈ, ਕਿਉਂਕਿ ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਲੈਣ ਦੇਣ ਵੀ ਹੈ।
ਹੂੰ
ਹਾਂ, ਅਤੇ ਮਾਣ ਤਾਂ ਜਦੋਂ ਹੁੰਦਾ ਹੀ ਹੈ ਜੀ, ਪਰ ਮਾਣ ਤੋਂ ਬਚਾਏ ਰੱਬ, ਸਾਨੂੰ ਵੀ ਇੰਨਾ ਜੋਗਾ ਕਰੇ, ਸਾਨੂੰ ਵੀ ਸੇਵਾ ਦਾ ਕਦੇ ਮੌਕਾ ਮਿਲੇ। ਸਾਨੂੰ ਇਹ ਸੇਵਾ ਉਹਨਾਂ ਨੇ ਸੌਂਪੀ ਹੈ ਜੀ, ਸਾਡੇ ਬਜ਼ੁਰਗਾਂ ਨੇ, ਰਾਣਾ ਹਰਿੰਦਰ ਸਿੰਘ ਜੀ ਨੇ, ਅਤੇ ਬਾਕੀ ਜਿਹੜੇ ਭੰਬੋਰ ਵਾਲੇ ਰਾਏ ਸਾਹਿਬ ਸਾਰੇ ਜਿਹੜੇ ਪਰਿਵਾਰ ਹੈਗੇ, ਗੁਰਮੀਤ ਪਰਿਵਾਰ, ਉਹਨਾਂ ਨੇ ਸਾਨੂੰ ਇੰਨਾ ਜੋਗਾ ਸੋਚਿਆ ਸੋਚਿਆ ਕਿ ਅਸੀਂ ਉਹਨਾਂ ਦੀ ਆਹ ਕਹਾਣੀ ਉਹਨਾਂ ਦੇ ਬਜ਼ੁਰਗਾਂ ਦੇ, ਸਾਡੇ ਬਜ਼ੁਰਗਾਂ ਦੀ ਦੱਸ ਸਕੀਏ।
ਹੂੰ
ਸਾਡੀ ਤਾਂ ਆਹੀ ਸੇਵਾ ਜੀ, ਅਸੀਂ ਤਾਂ ਹੁਣ ਪਿੱਛੇ ਜਾ ਨਹੀਂ ਸਕਦੇ। ਸੋ ਸਾਨੂੰ ਇੰਨੇ ਜੋਗਾ ਰੱਬ ਨੇ ਸਮਝਿਆ, ਅਸੀਂ ਤਾਂ ਇੰਨੇ 'ਚ ਹੀ ਬਹੁਤ ਖੁਸ਼ ਹਾਂ ਜੀ।
ਹੂੰ ਹੂੰ ਅ, ਜਦੋਂ ਤੁਸੀਂ ਹੁਣ।